ਲਓ ਵੀ, ਮੈਂ ਤੁਹਾਡਾ ਆਪਣਾ Khosa pb30। ਦਿਖਾਵਾਂਗੇ ਤੁਹਾਨੂੰ ਅੱਜ 5210 4x4 gear pro 24 model ਆ ਬਾਈ। ਬਾਕੀ ਬਾਈ ਨੂੰ ਪੁੱਛਦੇ ਆ ਬਾਈ ਟਰੈਕਟਰ ਬਾਰੇ। ਤੁਹਾਨੂੰ ਦਿਖਾ ਰਹੇ ਆ 5210 ਗੇਅਰ ਪ੍ਰੋ 24 ਮਾਡਲ ਆ ਬਾਈ। ਦੇਖਦੇ ਆ ਬਾਈ ਦੀ ਟਰੈਕਟਰ ਦੀ ਕੀ ਪਰਫਾਰਮੈਂਸ ਆ, ਤੁਹਾਨੂੰ ਫੁੱਲ ਦਿਖਾਵਾਂਗੇ। ਪਹਿਲਾਂ ਤਾਂ ਬਾਈ ਚਾਲ ਦੇਖੋ। ਲਓ ਬਈ, ਬਾਕੀ ਤੁਹਾਨੂੰ ਦਿਖਾਵਾਂਗੇ ਕਿਹੜੇ ਗੇਅਰ ਤੇ ਚੱਲਦਾ। ਮਾਡਲ ਆ ਬਈ 24 ਤੇ ਬਾਕੀ ਬਾਈ ਨੂੰ ਪੁੱਛਾਂਗੇ ਵੀ ਬਾਈ ਕਿਵੇਂ ਚੱਲਦਾ। ਲਓ ਵੀ, ਆਵਾਜ਼ ਵੂਜ ਵੇਖ ਲਓ, ਜਮਾਂ ਕੋਲੇ ਆ। ਬਾਈ, ਕਿੰਨੇ ਚੱਕਰਾਂ ਚੱਲੀ ਜਾਂਦਾ ਇਹ? 1800, 1600, 1600 ਚੱਕਰ ਤੇ ਚੱਲੀ ਜਾਂਦਾ ਬਾਈ। ਵੇਖ ਲਓ, ਕੋਈ ਫਾਲਤੂ ਆਵਾਜ਼ ਨਹੀਂ, ਜਮਾਂ ਟਰੈਕਟਰ। ਤੇ ਬਾਈ, ਗੇਅਰ ਕਿਹੜਾ? ਪਹਿਲਾ ਲੋ, ਪਹਿਲਾ ਲੋ। ਠੀਕ ਆ। ਦੇਖੋ ਵੀ, ਆਪਦੇ ਆਪਦੇ ਕਮੈਂਟ ਕਰਕੇ ਵੀ ਦੱਸਿਓ, ਸ਼ੋ ਸ਼ੂ ਲਾਈ ਨਹੀਂ ਗੀ ਟਰੈਕਟਰ ਦੀ। ਇਹ ਹੈ ਵੀ ਗੇਅਰ ਪ੍ਰੋ 1600 ਚੱਕਰ ਤੇ ਕੋਈ ਮਸ਼ੀਨ ਨਹੀਂ ਵਾਹੀ, ਕੋਈ ਕਲੱਚ ਨਹੀਂ। ਬਾਕੀ ਬਈ ਜਮਾਂ ਨਵਾਂ ਟਰੈਕਟਰ ਆ।
ਠੀਕ ਹੈ ਜੀ।
ਬਾਈ, ਮੈਨੂੰ ਇਹ ਦੱਸ ਪਹਿਲਾਂ, ਕਿੰਨੇ ਦਿਨ ਹੋ ਗਏ ਤੇ ਮਸ਼ੀਨ ਚਲਾਈ ਨੂੰ?
17 ਤਰੀਕ ਦੀ ਚਲਾਈ ਹੈ।
17 ਤਰੀਕ ਦੀ ਚਲਾਈ ਹੈ ਬਾਈ। ਤੇ ਕਿੰਨੇ ਸੌ ਘੰਟੇ ਚੱਲ ਗਿਆ ਬਾਈ ਇਹ?
ਦੇਖਣਾ ਹੋਊਗਾ ਮੈਨੂੰ।
ਅੰਦਾਜ਼ਾ ਬਈ ਉਹ ਵੀ ਦੱਸ ਦਿੰਨੇ ਆਪਾਂ ਦੇਖ ਕੇ। ਇਹ ਚੱਲ ਗਿਆ 499 ਘੰਟੇ।
ਉਹ ਤਾਂ ਪਹਿਲਾਂ ਉੱਧਰ ਵੀ ਚੱਲ ਕੇ ਆਏ ਆ ਅਸੀਂ ਹਰਿਆਣੇ 'ਚ।
ਠੀਕ ਆ।
ਗੱਠਾਂ ਵਾਲੀ ਤੇ।
ਤੇ ਬਾਕੀ ਬਾਈ ਇਹਨਾਂ ਗੱਠਾਂ ਦੇ ਵਿੱਚ ਲਾਤਾ, ਗੇਅਰ ਪ੍ਰੋ ਟਰੈਕਟਰ ਆ ਬਾਈ। ਤੇ ਬਾਈ, ਕੋਈ ਹੈ ਪਰਵਾਹ ਇਹਨੂੰ?
ਨਾ।
ਕੋਈ ਪਰਵਾਹ ਨਹੀਂ। ਤੇ ਵੀ ਆਪਾਂ ਵੀਡੀਓ ਦੇ ਵਿੱਚ ਵੀ ਦਿਖਾਵਾਂਗੇ ਫੁੱਲ ਤੁਹਾਨੂੰ ਚੱਲਦਾ, ਉਹ ਵੀਡੀਓ ਬਣਾਈ ਆਪਾਂ। ਤੇ ਪਲੱਸ ਇਹ 1600 ਚੱਕਰ ਤੇ ਚੱਲੀ ਜਾਂਦਾ ਬਾਈ, ਕੋਈ ਇਹਦੀ ਸ਼ੋ ਨਹੀਂ ਲਾਈ, ਕੁਛ ਨਹੀਂ। ਕੋਈ ਵਾਰੀ ਵਾਰੀ ਬਾਈ, ਮਤਲਬ ਕਲੱਚ ਕਲੁੱਚ ਦੇਣ ਦੀ ਲੋੜ ਪੈਂਦੀ ਹੈ ਕਿ ਨਹੀਂ? ਕੋਈ ਨਹੀਂ ਬਾਈ, ਐ ਗੇਅਰ ਹੀ ਬਾਈ ਇੰਨੇ ਹੋ ਜਾਂਦੇ ਕਿ ਨਹੀਂ ਇਹਨੂੰ?
ਹਾਂ।
ਤੇ ਬਾਈ, ਉਹ ਦਬਦਾ ਦੁਬਦਾ ਕੋਈ ਹੈ ਵਿੱਚ ਵੀ? ਮੰਨ ਕੇ ਫਿਰ ਵੀ ਤੂੰ 400-500 ਘੰਟਾ ਚਲਾਤਾ ਟਰੈਕਟਰ।
ਨਹੀਂ, ਨਹੀਂ ਦਬਦਾ ਕੋਈ।
ਕੁਛ ਨਹੀਂ ਦਬਦਾ, ਐਵੇਂ ਕੋਈ ਪਰਵਾਹ ਹੀ ਨਹੀਂ ਇਹਨੂੰ ਬਈ ਐ। ਤੇ ਬਾਈ, ਇੱਕ ਚੀਜ਼ ਹੋਰ ਵੇਖੀ ਸੀ ਮੈਂ, ਚੱਲਦੀ ਦੀ ਵੀਡੀਓ ਬਣਾਈ ਸੀਗੀ, ਮਤਲਬ ਇਹ ਨਹੀਂ ਬਾਹਲਾ ਰੌਲਾ ਜਿਹਾ ਤਾਂ ਜਮਾਂ ਹੀ ਨਹੀਂ ਪਾਉਂਦਾ ਬਾਈ।
ਸਾਇਲੈਂਟ ਆ ਜਮਾਂ।
ਜਮਾਂ ਹੀ ਸਾਇਲੈਂਟ ਆ ਬਾਈ, ਐਵੇਂ ਨਹੀਂ ਉੱਤੋਂ ਕਈ ਚਲੋ ਠੀਕ ਆ, ਟਰੈਕਟਰ ਆਪਦੇ ਆਪਦੇ ਹੁੰਦੇ ਯਾਰ, ਪਰ ਇੰਨਾ ਕੋਈ ਆਵਾਜ਼ ਵੂਜ।
ਚੱਲੀ ਜਾਂਦਾ, ਚੱਲੀ ਜਾਂਦਾ, ਮਸ਼ੀਨ ਨੂੰ ਮਗਰ ਵੇਖ ਕੇ ਕਲੱਚ ਦੇਣਾ ਪੈਂਦਾ ਮੈਨੂੰ।
ਅੱਛਾ, ਇਹਨੂੰ ਨਹੀਂ ਪਤਾ ਲੱਗਦਾ ਵੀ ਜੇ ਕੋਈ ਲਾਂਘਾ ਲੂੰਗਾ ਜ਼ਿਆਦਾ ਆ ਜਾਂਦਾ ਵੀ ਮਸ਼ੀਨ।
ਇਦੂੰ ਜ਼ਿਆਦਾ ਤਾਂ ਕਿਤੇ ਲਾਂਘਾ ਨਹੀਂ ਹੋਊਗਾ ਜਿਹੜੇ ਤੇ ਹੁਣ ਪਾਲ ਤੇ ਚੜ੍ਹਿਆ ਹੁੰਦਾ ਸੀਗਾ।
ਹਾਂ, ਪਾਲ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਵੀ ਦਿਖਾਊਗਾ ਵੀ ਚੱਲਦਾ, ਤੇ ਪਲੱਸ ਵੀ ਟਰਾਲਾ ਵੀ ਬਹੁਤ ਵੱਡਾ ਬਈ ਇਹਦੇ ਮਗਰ।
ਤੇ
ਹਾਂ, ਕੁਛ 500 ਚੱਕਰ ਤਾਂ ਇਹ ਤੋੜਦਾ ਹੀ ਆ, ਦੂਜਾ 1000 ਤੋੜ ਜਾਂਦਾ ਵਾ।
ਹਾਂ ਵੀ ਚੱਕਰ ਦਾ ਬਈ ਤੋੜੂਗਾ, ਐਡਾ ਟਰਾਲੇ ਦਾ ਜ਼ੋਰ ਤਾਂ ਬਈ ਲੱਗਣਾ ਹੀ ਲੱਗਣਾ।
ਹਾਂ।
ਤੇ ਬਈ ਇਹ ਆ ਵੀ ਊਂ ਨਹੀਂ ਟਰੈਕਟਰ ਨੂੰ ਨਹੀਂ ਦਬਦਾ, ਮਤਲਬ ਮਸ਼ੀਨ ਵੇਖਣੀ ਪੈਂਦੀ ਤੁਹਾਨੂੰ ਵੀ।
ਨਾ। ਹਾਂ।
ਬਾਕੀ ਵੀ ਤੁਸੀਂ ਆਪਦੇ ਆਪਦੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਬਾਈ ਟਰੈਕਟਰ ਬਾਰੇ। ਬਾਈ ਨੇ 500 ਘੰਟਾ ਚਲਾਇਆ ਬਾਈ, ਇਹਦਾ ਪਹਿਲਾਂ ਗੱਠਾ ਵਾਲੇ ਤੇ ਚਲਾਇਆ, 24 ਮਾਡਲ ਆ ਬਾਈ ਇਹ। ਤੇ ਬਾਕੀ ਬਾਈ ਆਪਦੇ ਤੇ ਕਮੈਂਟ ਜ਼ਰੂਰ ਦੱਸਿਓ। ਠੀਕ ਆ ਬਾਈ।
ਠੀਕ ਹੈ।
ਬਾਈ ਜਿਵੇਂ ਇਹਦੀ ਸ਼ੋਅ ਨਹੀਂ ਲਾਈ ਤੁਸੀਂ, ਤੇ ਕੋਈ ਗਰਮ ਗੁਰਮ ਵਾਲੀ ਕੋਈ ਚੀਜ਼ ਜਿਵੇਂ ਆਪਾਂ ਕਹਿ ਦਈਏ ਸ਼ੋਅ ਲਾਉਣੀ ਪੈਂਦੀ ਟਰੈਕਟਰਾਂ ਦੀ ਜ਼ਿਆਦੇ?
ਹਾਂਜੀ। ਨਹੀਂ ਨਾ, ਇਹ ਤਾਂ ਜਿੱਥੇ ਤੜਕੇ ਕੇਰਾਂ ਸੂਈ ਲੈ ਗਿਆ, ਬਸ ਸਾਰੀ ਦਿਹਾੜੀ ਉੱਥੇ ਹੀ ਰਹਿਣੀ ਆ।
ਅੱਛਾ, ਵੀ ਸਾਰਾ ਦੁਪਹਿਰ ਟੱਪ ਗਿਆ, ਸੂਈ ਸਹੀ ਨਹੀਂ ਹਿਲਦੀ ਬਾਈ, ਉੱਥੇ ਹੀ ਖੜੀ ਆ ਬਾਈ ਸੂਈ।
ਹਾਂ ਹਾਂ
ਹੁਣ ਵੀ ਤੂੰ ਟਰਾਲੀ ਭਰ ਕੇ ਮੰਨ ਕੇ ਚੱਲ ਵੀ ਪੂਰੀ ਠੱਲੀ ਆ, ਤੇ ਵੀ ਸ਼ੋਅ ਮਤਲਬ ਇਹ ਨਹੀਂਗਾ ਵੀ ਕੋਈ ਮੰਨ ਕੇ ਚੱਲ ਆਪਾਂ ਬੰਦ ਕਰ ਦਈਏ, ਆਪਾਂ ਕਹਿੰਦੇ ਟਰੈਕਟਰ ਗਰਮ ਆ।
ਹਾਂ, ਤੈਨੂੰ ਮੈਂ ਦਿਖਾਈ ਦਿੱਤੀ, ਇੱਥੇ ਹੀ ਰਹੂਗੀ ਇਹ।
ਹਾਂ, ਇੱਥੇ ਹੀ ਰਹੂਗੀ ਮੰਨ ਕੇ ਚੱਲ। ਇਹ ਵੀ ਚੀਜ਼ ਆ ਬਈ, ਵੇਖੋ ਵੀ ਕਈ ਆਪਾਂ ਠੀਕ ਆ, ਉਹ ਕੰਪਨੀਆਂ ਤਾਂ ਹਰ ਕੀ ਆਂਦੀਆਂ ਸ਼ੋਅ ਨਹੀਂ ਲਾਉਣੀ ਪਈ। ਬਾਕੀ ਆਪਾਂ ਕਿਹੜਾ ਬਈ ਟਰੈਕਟਰ ਦੀ ਐਡ ਕਰ ਰਹੇ ਆ, ਆਪਾਂ ਤਾਂ ਵੈਸੇ ਨਾਰਮਲ ਬਾਈ ਤੋਂ ਜਾਣਕਾਰੀ ਲੈਣਾ ਜਿਹਨੇ ਬਾਈ ਨੇ 500 ਦਾ ਟਰੈਕਟਰ ਚਲਾਤਾ ਵਾ। ਬਾਕੀ ਬਾਈ ਕਹਿੰਦਾ ਕੋਈ ਪਰਵਾਹ ਨਹੀਂ, ਜ਼ੋਰ ਜ਼ੋਰ ਕਰਨੀ ਪੂਰਾ ਸਿਰਾ ਲਾਈ ਆਉਂਦਾ ਬਾਈ ਕਹਿੰਦਾ। ਦਿਖਾਉਣੇ ਆ ਉੱਪਰ ਬਹਿ ਕੇ ਵੀ ਦੇਖ ਸਕਦੇ ਹੋ ਬਾਈ ਤੁਸੀਂ। ਬਾਕੀ ਆਪਦੇ ਆਪਦੇ ਕਮੈਂਟ ਕਰਕੇ ਜ਼ਰੂਰ ਦੱਸਿਓ।